ਕਿਸਾਨ ਸੰਯੁਕਤ ਮੋਰਚਾ ਅਤੇ Indian Federation of Trade Union ਵੱਲੋਂ ਮੋਦੀ ਸਰਕਾਰ ਦੇ ਤਿੰਨ ਕਾਲੇ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਚੱਲੇ ਕਿਸਾਨੀ ਘੋਲ ਦੀ ਚੌਥੀ ਵਰ੍ਹੇਗੰਢ ਉੱਤੇ ਕਾਰਪੋਰੇਟ ਵਿਰੋਧੀ ਦਿਨ ਮਨਾਇਆ ਗਿਆ। ਇਸ ਕਿਸਾਨੀ ਸੰਘਰਸ਼ ਵਿੱਚ 700 ਕਿਸਾਨਾਂ ਅਤੇ ਮਜ਼ਦੂਰਾਂ ਦਾ ਬਲੀਦਾਨ ਵੀ ਕਦੇ ਨਹੀਂ ਭੁਲਾਇਆ ਜਾ ਸਕਦਾ। ਇਸ ਰੈਲੀ ਨੂੰ ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂਆਂ ਨੇ ਆਪਣੇ-ਆਪਣੇ ਵਿਚਾਰ ਰੱਖਦੇ ਹੋਏ ਸਰਕਾਰਾਂ ਜੋ ਅੰਨ੍ਹੇਵਾਹ ਜ਼ਮੀਨ ਐਕਵਾਇਰ ਕਰਨੀ ਬੰਦ ਕਰਨ, ਮਨਰੇਗਾ ਅਧੀਨ 200 ਦਿਨ ਕਾਮਿਆਂ ਨੂੰ ਕੰਮ ਦਿੱਤਾ ਜਾਵੇ ਅਤੇ 600 ਰੁਪਏ ਦਿਹਾੜੀ ਦਿੱਤੀ ਜਾਵੇ, 60 ਸਾਲ ਦੀ ਉਮਰ ਤੋਂ ਵੱਧ ਹਰ ਇੱਕ ਕਿਰਤੀ ਨੂੰ 10,000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇ। ਇਸ ਮੌਕੇ ਸਾਰਿਆਂ ਨੇ ਰਲ ਕੇ ਰਾਸ਼ਟਰਪਤੀ ਦੇ ਨਾਮ ਇੱਕ ਮੈਮੋਰੈਂਡਮ ਡਿਪਟੀ ਕਮਿਸ਼ਨਰ ਨੂੰ ਭੇਂਟ ਕੀਤਾ।
ਕਾਰਨ ਕੀ ਹੈ ਜੀ?
ਦੇਖੋ, ਅੱਜ ਇੱਕ ਤਾਂ ਸਾਡੀ ਜੋ ਅਸੀਂ ਘੋਲ ਦਿੱਲੀ ਤੋਂ ਜਿੱਤ ਕੇ ਆਏ, ਉਹਦੀ ਵਰ੍ਹੇਗੰਢ ਹੈ, ਕਿਉਂਕਿ 26 ਤਰੀਕ ਨੂੰ ਅਸੀਂ ਵੱਖ-ਵੱਖ ਬਾਰਡਰਾਂ ਦੇ ਦਿੱਲੀ ਦਿਆਂ ਤੇ ਕੂਚ ਕਰਕੇ ਪਹੁੰਚੇ ਸੀਗੇ ਤੇ ਉਹ ਵਰ੍ਹੇਗੰਢ ਵੀ ਆ। ਤੇ ਨਾਲ ਦੀ ਨਾਲ ਜਦੋਂ ਸਾਡਾ ਮੋਦੀ ਸਰਕਾਰ ਦੇ ਨਾਲ ਸਮਝੌਤਾ ਹੋ ਜਾਂਦਾ ਆ ਵੀ ਉਹ ਸਾਡਾ ਧਰਨਾ ਉੱਥੋਂ ਖਤਮ ਹੁੰਦਾ ਆ, ਤਾਂ ਕੁਝ ਸਾਡੀਆਂ ਮੰਗਾਂ ਜਿਹੜੀਆਂ ਪੈਂਡਿੰਗ ਰਹਿ ਗਈਆਂ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਸਾਨੂੰ ਪੇਪਰ ਭੇਜ ਭੇਜ ਕੇ, ਦਸਤਖਤ ਕਰਕੇ, ਵੱਖਰੇ ਵੱਖਰੇ ਮੰਤਰਾਲੇ ਨਾਲ ਸੰਬੰਧਿਤ ਜਿਹੜੀਆਂ ਵੀ ਸੀਗੀਆਂ, ਉਹ ਸਾਨੂੰ ਪੇਪਰ ਭੇਜੇ, ਉਹ ਸਾਡੇ ਕੋਲ ਮੌਜੂਦ ਹੈ, ਪਰ ਉਹਨਾਂ ਮੰਗਾਂ ਨੂੰ ਮੰਨਿਆ ਨਹੀਂ ਗਿਆ ਹੈਗਾ। ਉਹਨਾਂ ਦੇ ਵਿੱਚ MSP ਦੀ ਮੰਗ ਹੈ। MSP ਝੋਨੇ ਤੇ ਵੀ ਮਿਲਦੀ ਆ। ਅਸੀਂ ਜਿਹਦਾ ਝੋਨੇ ਦਾ ਐਤਕੀ ਮਾੜਾ ਹਾਲ ਹੋਇਆ, ਉਹਦੀ ਲੁੱਟ ਵੀ ਹੋਈ ਆ, ਉਹਦੇ ਲਈ ਇਹ ਮੰਗਿਆ ਸੀਗਾ ਵੀ MSP ਦੇ ਨਾਲ C+2 50% ਮੁਨਾਫੇ ਦੇ ਨਾਲ ਜੋੜ ਕੇ ਜਿਹੜੀ MSP ਸਾਨੂੰ ਲਾਗੂ ਕੀਤੀ ਜਾਵੇ। ਨਾਲ ਦੀ ਨਾਲ ਜਿਹੜੀਆਂ ਫਸਲਾਂ ਆ, ਉਹਨਾਂ ਨੂੰ MSP ਤੇ ਖਰੀਦਣ ਦੀ ਬਿਲਕੁਲ ਸਰਕਾਰ ਗਰੰਟੀ ਦੇਵੇ, ਗਰੰਟੀ ਦਾ ਕਾਨੂੰਨ ਬਣਾਵੇ ਉਹ। ਜਿੱਦਾਂ ਨਹੀਂ ਤਾਂ ਗਰੰਟੀ ਬਹੁਤ ਸਾਰੀਆਂ ਫਸਲਾਂ ਤੇ MSP ਮਿਲਦੀ, ਹੁਣ ਵੀ ਮਿਲਦੀ ਆ, ਐਲਾਨ ਕੀਤੀ ਉਹ ਸਰਕਾਰ ਨੇ, ਪਰ ਦਰਅਸਲ ਗਰਾਊਂਡ ਲੈਵਲ ਤੇ ਉਹ MSP ਹੈ ਨਹੀਂ। ਐਤਕੀ ਝੋਨੇ ਦਾ ਵੀ ਬਹੁਤ ਲੁੱਟ ਹੋਈ ਹੈ ਇਸ ਮਾਮਲੇ ਤੇ। ਬਾਕੀ punjab ਦਾ ਕਿਸਾਨ ਨਹੀਂ, ਹਰਿਆਣੇ ਦਾ ਕਿਸਾਨ ਵੀ, ਦੇਸ਼ ਦਾ ਕਿਸਾਨ ਵੀ ਕਰਜ਼ੇ ਦੇ ਦੁਖੀ ਹੋ ਕੇ ਖੁਦਕੁਸ਼ੀਆਂ ਕਰ ਰਿਹਾ। ਉਹ ਸਾਡਾ ਮੰਨਿਆ ਸੀਗਾ ਵੀ ਆਪਾਂ ਕਰਜ਼ੇ ਤੇ ਜਿਹੜੀ ਆ ਉਹ ਲੀਕ ਮਾਰਨ ਦਾ ਸਾਡੇ ਨਾਲ ਵਾਅਦਾ ਹੋਇਆ ਸੀਗਾ। ਤੇ ਨਾਲ ਦੀ ਨਾਲ ਵੱਡੀਆਂ ਸੜਕਾਂ ਬਣਾਉਣ ਦੇ ਲਈ ਅੰਨ੍ਹੇਵਾਹ ਜ਼ਮੀਨ ਜਿਹੜੀ ਕਿਸਾਨਾਂ ਦੀ ਐਕਵਾਇਰ ਕੀਤੀ ਜਾ ਰਹੀ ਆ, ਉਹਨੂੰ ਬੰਦ ਕੀਤਾ ਜਾਵੇ। ਤੇ ਫਸਲਾਂ ਤੇ ਜਿਹੜਾ ਪਸ਼ੂ ਆ, ਪਸ਼ੂਆਂ ਦਾ ਜਿਹੜਾ ਸਾਡਾ ਧਨ ਹੈ, ਇਹਨਾਂ ਤੇ ਜਿਹੜੀਆਂ ਸਾਡੀਆਂ ਪਸ਼ੂ ਆ, ਸਾਡਾ ਫਸਲਾਂ ਬੀਜੀਆਂ ਜਾਂਦੀਆਂ, ਅਸੀਂ ਬੀਮੇ ਦੀ ਮੰਗ ਕੀਤੀ ਵੀ ਸਰਕਾਰ ਆਪਣੇ ਤੌਰ ਤੇ ਜਿਹੜਾ ਸਰਕਾਰ ਉਹ ਮੁਫਤ ਜਿਹੜਾ ਪਸ਼ੂਆਂ ਦਾ ਵੀ ਬੀਮਾ ਕਰੇ ਤੇ ਉਹ ਜ਼ਮੀਨ ਫਸਲਾਂ ਦਾ ਵੀ ਕਰੇ। 60 ਸਾਲ ਦੇ ਹਰ ਬੰਦੇ ਨੂੰ, ਇਹ ਨਹੀਂ ਕਹਿੰਦੇ ਵੀ ਕਿਸਾਨ ਨੂੰ, ਮਜ਼ਦੂਰ ਨੂੰ ਵੀ ਜਾਂ ਹੋਰ ਵੀ ਕੋਈ ਮਿਹਨਤੀ ਲੋਕ ਆ, ਉਹ ਘੱਟੋ ਘੱਟ ਜਿਹੜੀ ਆ 10,000 ਪੈਨਸ਼ਨ ਜਿਹੜੀ ਆ, ਉਹ ਸਾਡੇ ਨਾਲ ਵਾਅਦਾ ਹੋਇਆ ਤਾਂ ਉਹਨਾਂ ਨੇ ਉਹ ਨਹੀਂ ਲਾਗੂ ਕੀਤਾ। ਸਾਰਾ ਕੁਝ ਕਾਰਪੋਰੇਟਾਂ ਨੂੰ ਦੇ ਰਹੇ ਆ, ਹਰ ਪਾਸੇ ਕਾਰਪੋਰੇਟ, ਕਾਰਪੋਰੇਟ, ਮੰਡੀਆਂ ਵੀ ਕਾਰਪੋਰੇਟ, ਸਾਰੇ ਜਿੰਨੇ ਸਰਕਾਰੀ ਅਦਾਰੇ ਆ, ਅੰਨ੍ਹੇਵਾਹ ਸਾਰੇ ਜਿਹੜੇ ਕਾਰਪੋਰੇਟਾਂ ਨੂੰ ਸੌਂਪੇ ਜਾ ਰਹੇ ਆ। ਉਹ ਅਸੀਂ ਕਿਹਾ ਸੀਗਾ ਵੀ ਕਾਰਪੋਰੇਟ ਨੀਤੀਆਂ ਜਿਹੜੀਆਂ ਉਹ ਸਾਰੀਆਂ ਬੰਦ ਕੀਤੀਆਂ ਜਾਣ ਔਰ ਸਾਰੇ ਅਦਾਰਿਆਂ ਦਾ ਸਰਕਾਰੀਕਰਨ ਜਿਹੜਾ ਆ ਉਹ ਕੀਤਾ ਜਾਵੇ। ਅਸੀਂ ਹੁਣ ਮੰਗ ਕਰਦੇ ਹਾਂ punjab ਦੇ ਵਿੱਚ ਜਿੰਨਾ ਵੀ ਝੋਨੇ ਤੇ ਕਟੌਤੀ ਲੱਗੀ ਆ, ਚਾਹੇ ਉਹ ਕਿਸੇ ਨੇ ਕੀਤੀ ਆ, ਸ਼ੈਲਰ ਮਾਲਕ।
ਹਾਂਜੀ।
ਮੈਂ ਕੁਲਵਿੰਦਰ ਸਿੰਘ ਵੜੈਚ, ਸੂਬਾ ਪ੍ਰਧਾਨ, Indian Federation of Trade Union. ਅੱਜ ਜਿਹੜਾ ਇਹ ਸਾਰੇ ਦੇਸ਼ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ, ਇਹ ਕਿਸਾਨ ਅੰਦੋਲਨ ਨੂੰ 4 ਵਰ੍ਹੇ ਜਿਹੜੇ ਹੋ ਗਏ ਆ ਔਰ ਇਹ ਟ੍ਰੇਡ ਯੂਨੀਅਨਾਂ ਤੇ ਕਿਸਾਨ ਯੂਨੀਅਨਾਂ ਵੱਲੋਂ ਰਲ ਕੇ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੀਤੇ ਜਾ ਰਹੇ ਆ ਤੇ ਅੱਜ ਦੇ ਦਿਨ ਨੂੰ ਐਂਟੀ ਕਾਰਪੋਰੇਟ ਡੇ ਵਜੋਂ ਮਨਾਇਆ ਜਾ ਰਿਹਾ, ਕਿਉਂਕਿ ਇਹ ਕਾਰਪੋਰੇਟ ਕੰਪਨੀਆਂ ਦਾ punjab ਦੀ, ਹਿੰਦੁਸਤਾਨ ਦੀ ਖੇਤੀ ਤੇ ਬਹੁਤ ਵੱਡਾ ਹਮਲਾ ਸੀ, ਜਿਹਦੇ ਖਿਲਾਫ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਬਣਾਏ ਸੀ ਤੇ ਉਹਨਾਂ ਦੇ ਖਿਲਾਫ ਇੱਕ ਸਾਲ ਐਜੀਟੇਸ਼ਨ ਚੱਲੀ ਔਰ ਸਫਲਤਾਪੂਰਵਕ ਇਸ ਸੰਘਰਸ਼ ਨੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਕਹੀ ਤੇ ਉਹ ਕਾਨੂੰਨ ਵਾਪਸ ਕਰਾਉਣ ਦੇ ਲਈ ਮੋਦੀ ਸਰਕਾਰ ਮਜਬੂਰ ਹੋਣੀ ਪਈ। ਤੇ ਇਸੇ ਤਰ੍ਹਾਂ ਕਰੋਨਾ ਪੀਰੀਅਡ ਦੇ ਦੌਰਾਨ ਮਜ਼ਦੂਰ ਵਰਗ ਦੇ ਲਈ ਵੀ ਮੋਦੀ ਸਰਕਾਰ ਨੇ ਚਾਰ ਕੋਡ ਜਿਹੜੇ ਲੈ ਕੇ ਆਈ ਆ ਔਰ ਅਸੀਂ ਇਹ ਮੰਗ ਕਰਦੇ ਹਾਂ ਮਜ਼ਦੂਰ ਯੂਨੀਅਨਾਂ ਵੱਲੋਂ ਕਿ ਉਹ ਕੋਡ ਜਿਹੜੇ ਵਾਪਸ ਲਏ ਜਾਣ। ਉਹਦੇ ਨਾਲ ਮਜ਼ਦੂਰਾਂ ਦੇ ਹੱਕ ਹਕੂਕ ਹੈ ਜਿਹੜੇ ਉਹ ਖੋਹੇ ਜਾ ਰਹੇ ਆ ਤੇ ਕਾਰਪੋਰੇਟ ਘਰਾਣਿਆਂ ਨੂੰ, ਇੰਡਸਟਰੀਲਿਸਟ ਘਰਾਣਿਆਂ ਨੂੰ ਜਿਹੜਾ ਵੱਧ ਅਧਿਕਾਰ ਦਿੱਤੇ ਜਾ ਰਹੇ ਆ। ਇੱਥੋਂ ਤੱਕ ਕਿ ਮਜ਼ਦੂਰਾਂ ਦੀ ਜਿਹੜੀ ਹੈ ਲੜਾਈ ਕਰਨ ਦੀ ਸ਼ਕਤੀ ਹੈ ਉਹਨੂੰ ਕਮਜ਼ੋਰ ਕੀਤਾ ਜਾ ਰਿਹਾ, ਹੜਤਾਲ ਦਾ ਅਧਿਕਾਰ ਜਿਹੜਾ ਉਹ ਖੋਹਿਆ ਜਾ ਰਿਹਾ, ਮਾਲਕਾਂ ਨੂੰ ਮਜ਼ਦੂਰਾਂ ਨੂੰ ਕੱਢਣ ਦੇ ਅਧਿਕਾਰ ਜਿਹੜੇ ਉਹ ਦਿੱਤੇ ਜਾ ਰਹੇ ਆ, ਹਾਇਰ ਐਂਡ ਫਾਇਰ ਦੀ ਨੀਤੀ ਜਿਹੜੀ ਲੈ ਕੇ ਆ ਰਹੀ ਹੈ।
ਇੱਕ ਪਾਸੇ ਤਾਂ ਆਪਣੇ punjab ਦੇ ਵਿੱਚ ਚੱਲ ਰਿਹਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ ਉਹਨਾਂ ਦੀ ਵੋਟ ਵੀ ਖਤਮ ਕੀਤੀ ਜਾਵੇ, ਉਹਨਾਂ ਦੀ ਸਪੋਰਟ ਵੀ ਜਿਹੜੀ ਆ ਉਹ ਖਤਮ ਕੀਤੀ ਜਾਵੇ, ਲੇਕਿਨ ਜਿਹੜੀਆਂ ਯੂਨੀਅਨ ਜਿਹੜੇ ਧਰਨੇ ਲਾਉਂਦੀਆਂ ਉਹ ਉਸ ਦੇ ਵਿੱਚ ਦੇਖਿਆ ਜਾਂਦਾ ਕਿ ਪ੍ਰਵਾਸੀ ਮਜ਼ਦੂਰ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਦੇਖੀਏ, ਇਹ ਜਿਹੜਾ ਬਹੁਤ ਗਲਤ ਰੁਝਾਨ ਹੈ। ਕੁਛ ਲੋਕ ਹੈਗੇ ਆ ਜਿਹੜੇ punjab 'ਚ ਪ੍ਰਵਾਸੀ ਮਜ਼ਦੂਰਾਂ ਦੀ ਆਮਦ 'ਤੇ ਸਵਾਲ ਖੜ੍ਹੇ ਕਰਦੇ ਆ।
ਪ੍ਰਵਾਸ ਨੂੰ ਸਮਝਣ ਦੀ ਜ਼ਰੂਰਤ ਹੈ। ਪ੍ਰਵਾਸ ਜਿਹੜਾ ਹੈ ਉਹ ਮਨੁੱਖ ਦਾ ਸੁਭਾਅ ਹੈ, ਜਿੱਥੇ ਕਿਸੇ ਨੂੰ ਵੱਧ ਲੇਬਰ ਮਿਲਦੀ ਆ ਉੱਥੇ ਨੂੰ ਪ੍ਰਵਾਸ ਕਰਦੇ ਆ। punjab ਦਾ ਮਜ਼ਦੂਰ ਜਿਹੜਾ ਕੈਨੇਡਾ, ਨਿਊਜ਼ੀਲੈਂਡ, ਬਾਹਰਲੇ ਜਿਹੜਾ ਦੇਸ਼ਾਂ ਨੂੰ ਪ੍ਰਵਾਸ ਕਰ ਰਿਹਾ ਤੇ ਸਾਡਾ ਯੂਪੀ ਬਿਹਾਰ ਦਾ ਮਜ਼ਦੂਰ ਜਿਹੜਾ ਇੱਥੇ ਨੂੰ ਪ੍ਰਵਾਸ ਕਰ ਰਿਹਾ, ਔਰ ਅਸੀਂ ਇਸ ਗੱਲ ਦੀ ਬਿਲਕੁਲ ਨਿੰਦਾ ਕਰਦੇ ਹਾਂ ਤੇ ਪ੍ਰਵਾਸੀ ਮਜ਼ਦੂਰਾਂ ਦੇ ਹੱਕ 'ਚ ਹਾਂ।
ਅੱਜ ਆਪਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦਿੱਲੀ ਸੰਘਰਸ਼ ਜਦੋਂ ਸ਼ੁਰੂ ਹੋਇਆ ਸੀ, ਦਿੱਲੀ ਤੋਂ ਗਏ 26 ਨਵੰਬਰ 2020 ਨੂੰ,
ਅੱਜ ਵੀ ਤੁਸੀਂ ਦੇਖੋਗੇ ਸਾਡੀ ਇਸ ਰੈਲੀ ਦੇ ਵਿੱਚ ਵੀ ਪ੍ਰਵਾਸੀ ਮਜ਼ਦੂਰ ਜਿਹੜੇ ਆ ਕੇ ਇਸੇ ਕਰਕੇ ਬੈਠੇ ਆ ਕਿ ਸਾਡੀ ਇਹ ਸਮਝ ਹੈ ਕਿ ਇਸ ਤਰ੍ਹਾਂ ਕਰਨ ਨਾਲ ਮਜ਼ਦੂਰ ਜਮਾਤ ਦੀ ਏਕਤਾ ਟੁੱਟੇਗੀ, ਹੋਰ ਕੁਝ ਨਹੀਂ ਹੈ।
ਜਿਹੜੀ ਚੌਥੀ ਵਰ੍ਹੇਗੰਢ ਉਹਦੀ ਆ, ਉਹ ਮਨਾਉਣ ਦੇ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ।
ਇਹ ਕੀ ਮਸਲਾ ਕੀ ਹੈ ਜੋ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਰਟੈਂਡਾ, ਜਨਰਲ ਸੈਕਟਰੀ, punjab ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਸੋ ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਆ, ਇਹ ਜਿਸ ਤਰ੍ਹਾਂ ਅਸੀਂ 2019 ਦੇ ਵਿੱਚ 26 ਨਵੰਬਰ ਨੂੰ ਦਿੱਲੀ ਦੇ ਵਿੱਚ ਸੰਘਰਸ਼ ਕਰਨ ਲਈ ਕੂਚ ਕੀਤਾ ਸੀ, ਉਸ ਦਿਨ ਨੂੰ ਮੁੱਖ ਰੱਖਦੇ ਹੋਏ ਅੱਜ ਇਹ ਜਿਹੜੀ ਆ ਉਸ ਵਰ੍ਹੇਗੰਢ ਨੂੰ ਮੁੱਖ ਰੱਖਦੇ ਹੋਏ ਅੱਜ ਇਹ ਪ੍ਰੋਗਰਾਮ ਮਨਾ ਰਹੇ ਹਾਂ, ਕਿਉਂਕਿ ਉਹ ਸੰਘਰਸ਼ ਜਿਸ ਤਰ੍ਹਾਂ ਅਸੀਂ ਜਿੱਤਿਆ, ਜਿਸ ਤਰ੍ਹਾਂ ਕੀਤਾ, ਉਹਦੇ ਵਿੱਚ ਜੋ ਕੁਝ ਪ੍ਰਾਪਤੀਆਂ ਕਰਕੇ ਆਏ ਹਾਂ, ਉਸ ਦਿਨ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਵੇ। ਜਿਸ ਤਰ੍ਹਾਂ ਦੁਆਬੇ ਵਿੱਚ ਪਹਿਲਾਂ ਵੀ ਸੰਘਰਸ਼ ਲੜੇ, ਦੁਆਬੇ ਦੀਆਂ ਸਾਰੀਆਂ ਜਥੇਬੰਦੀਆਂ ਨੇ ਮੋਹਰੇ ਹੋ ਕੇ, ਉਹਦੇ ਵਿੱਚ ਅਸੀਂ ਵੀ ਪੂਰਾ ਹਿੱਸਾ ਪਾਇਆ, ਉਹ ਸਦਾ ਹੀ ਸੰਘਰਸ਼ ਸਾਨੂੰ ਯਾਦ ਰਹਿਣ ਵਾਲਾ ਰਹੇਗਾ। ਅਸੀਂ ਉਹੀ ਵਰ੍ਹੇਗੰਢ ਮਨਾਉਣ ਦੇ ਕਰਕੇ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਹੈ।
ਹਾਂਜੀ, ਅੱਜ ਜਿਹੜਾ ਪ੍ਰੋਟੈਸਟ ਹੈ ਕੀ ਹੈ?
ਮੈਂ ਨਿਰਮਲ ਸਿੰਘ ਔਜਲਾ ਜੀ, ਤੇ ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ ਤੋਂ। ਅੱਜ ਜਿਹੜਾ ਅਸੀਂ ਜਦੋਂ 20 ਦੇ ਵਿੱਚ ਆਪਾਂ 26 ਤਰੀਕ ਨੂੰ ਇੱਥੋਂ ਚਾਲੇ ਬਾਅਦ ਦਿੱਲੀ ਨੂੰ, ਅਸੀਂ ਜੋ ਵੀ ਪੂਰੇ punjab ਨੇ, ਪੂਰੇ ਹਿੰਦੁਸਤਾਨ ਨੇ ਮਿਹਨਤ ਕਰਕੇ ਜੋ ਤਿੰਨ ਕਾਲੇ ਕਾਨੂੰਨ ਜੋ ਖੇਤੀ ਲਈ ਲੈ ਕੇ ਆਏ ਸੀ, ਉਹਨਾਂ ਨੂੰ ਵਾਪਸ ਕਰਾਉਣ ਲਈ ਇਹ ਦਿਨ ਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ, ਹਮੇਸ਼ਾ ਹੀ ਮਨਾਉਂਦੇ ਰਹਾਂਗੇ ਔਰ ਇਹਨਾਂ ਸਰਕਾਰਾਂ ਨੂੰ ਅਸੀਂ ਹਰ ਦਿਨ ਜਾਣੀ ਚੇਤਾਵਨੀ ਦਿੰਦੇ ਰਹਾਂਗੇ, ਤਾਂ ਕਿ ਸਰਕਾਰਾਂ ਭੁੱਲ ਜਾਂਦੀਆਂ ਆ, ਜਦੋਂ ਵਾਅਦੇ ਕਰਕੇ ਭੁੱਲ ਜਾਂਦੀਆਂ, ਕਿਹਦੇ ਪਰ ਇਤਬਾਰ ਕਰੂਗਾ? ਇਹ ਹਾਲ ਹੈ ਸਰਕਾਰਾਂ ਦਾ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੀ ਮੰਗ ਤੇ ਲਖੀਮਪੁਰ ਖੀਰੀ 'ਚ ਜਿਹੜੇ ਸਿਆਸੀ ਗੁੰਡਿਆਂ ਵੱਲੋਂ ਕਤਲ ਕੀਤੇ ਗਏ ਸੀ ਕਿਸਾਨ ਤੇ ਪੱਤਰ ਮਜ਼ਦੂਰਾਂ ਦੀਆਂ ਜਿਹੜੀਆਂ ਚਾਰ ਕਾਨੂੰਨ ਜਿਹੜੇ ਕੋਡ ਲਾਗੂ ਕੀਤੇ ਆ, ਉਹਨਾਂ ਨੂੰ ਖਤਮ ਕਰਾਉਣ ਲਈ ਜਿਹੜੀਆਂ ਮੰਗਾਂ ਸਾਰੀਆਂ, ਨਰੇਗਾ ਦੇ ਕੰਮ ਦੇ ਵਧਾਉਣ ਦੀ ਮੰਗ ਤੇ ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਇਹ ਜ਼ਿਲ੍ਹੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ, ਡੀਸੀ ਨੂੰ ਮੰਗ ਪੱਤਰ ਦੇਣੇ ਆ। ਸੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਫਾਹੇ ਲਾਓ। ਲਖੀਮਪੁਰ ਖੀਰੀ ਚ ਕਿਸਾਨਾਂ ਮਜ਼ਦੂਰਾਂ ਦੇ ਕਾਤਲਾਂ ਨੂੰ ਫਾਹੇ ਲਾਓ। ਸਾਰੀਆਂ ਫਸਲਾਂ ਦੇ MSP ਲਾਗੂ ਕਰੋ। ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਦਿਓ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।